ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਬੱਸੀ। ਬੱਸੀ ਵੀ ਕਰਮ ਵਾਲੇ ਨੇ ਬਹੁਤ ਟੌਪ ਕੁਆਲਿਟੀ ਦਿੱਤੀ ਹੈ, ਜਰਸੀ ਦੇ ਬੱਚੇ ਨੂੰ ਜਨਮ ਦਿੱਤਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਹਨੀ?
ਹਾਂਜੀ ਹਾਂਜੀ, ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਕੰਮਕਾਰ ਵਧੀਆ ਜੀ।
ਤੇ ਅੱਜ ਫਿਰ ਇੱਕ ਵੈੜੀ ਦਿਖਾਉਣੀ ਆ।
ਇੱਕ ਵੈੜੀ ਆ, ਝੋਨਾ ਝਾਨਾ ਵੱਢੀ ਨੇ, ਕਣਕ ਨੂੰ ਬੀਜ ਕੇ ਮੈਂ ਕਿਹਾ ਇੱਕ ਵੈੜ ਸੀਗੀ, ਇਹ ਆਪਾਂ ਪਾ ਦਈਏ ਵੀਡੀਓ ਜੀ।
ਠੀਕ ਹੈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਹਾਂਜੀ। ਨਾ ਬਾਈ ਹਣੀ, ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਤੇ ਨੇੜੇ ਦੇ ਪਿੰਡ ਬਾਈ ਹਨੀ?
ਨੇੜੇ ਦੇ ਪਿੰਡ ਬਾਈ ਥਰਾਜ, ਬਾਜਾਖਾਨਾ ਤੇ ਇਧਰੋਂ ਬਾਈ ਆਪਣਾ ਬਾਜਾਖਾਨਾ ਦੇ ਬਰਨਾਲੇ ਵਾਲਾ ਰੋਡ ਆਪਣਾ ਮੇਨ ਭਗਤਾ ਪਿੰਡ ਆ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
8146694120 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਹਨੀ, ਕਿਹੜਾ ਸੂਆ ਸੂਈ ਹੈ ਵੈੜ?
ਇਹ ਬਾਈ ਸੂਆ ਤਾਂ ਦੂਜਾ ਗੀ, ਭਾਵੇਂ ਪਹਿਲਣ ਕਹਿ ਦਈਏ, ਦੰਦਾਂ 'ਚ ਹੀ ਆ ਵੱਛੀ ਹਜੇ।
ਠੀਕ ਆ।
ਤੇ ਆਪਣੇ ਪਿੰਡੋਂ ਹੀ ਲਈ ਆ, ਦੋ ਤਿੰਨ ਘਰ ਛੱਡ ਕੇ ਹੀ ਲਈ ਆ ਆਪਾਂ ਗੁਆਂਢ 'ਚੋਂ ਹੀ। ਤੇ ਪਹਿਲਣ ਨੇ ਦੁੱਧ ਬਾਈ 20 ਕਿਲੋ ਦਿੱਤਾ ਇਹਨੇ ਗਾਰੰਟੀ ਵਾਲਾ।
ਠੀਕ ਹੈ ਬਾਈ।
ਹੁਣ ਕਹਿਣ ਨੂੰ ਭਾਵੇਂ 25 26 ਕਹਿ ਦਈਏ, 22 23 ਕਿਲੋ ਦੁੱਧ ਬੜੇ ਖੁੱਲਾ ਦੇਣਾ, 20 ਕਿਲੋ ਦੀ ਤਾਂ ਆਪਾਂ ਗਾਰੰਟੀ ਵੀ ਲੈ ਲਾਂਗੇ।
ਠੀਕ ਆ।
ਆਪਣੀ ਦੇਖੀ ਭਾਲੀ ਗਾਂ ਗਈ ਬਾਈ, ਤੇ ਵੱਛੀ ਆ ਮਗਰ ਬਾਈ।
ਠੀਕ ਹੈ ਬਾਈ। ਤੇ ਹਨੀ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਬਾਈ 11 ਕੁ ਵਜੇ ਸੂਈ ਹੈਗੀ ਤੇ ਤੁਹਾਨੂੰ 2 ਵਜੇ ਫੋਨ ਲਾਇਆ, ਉਦੋਂ ਜੇਰ ਪੈ ਗਈ। ਜੇਰ ਦੀ ਆਪਣੀ ਗਾਰੰਟੀ ਆ, ਵੀਡੀਓ ਬਣੀ ਵੀ ਆ ਬਾਈ।
ਓਕੇ ਆ।
ਹਾਂ, ਤੇ ਬਾਕੀ ਮੇਨ ਗੱਲ ਇਹਦਾ ਆਪਾਂ ਦੁੱਧ ਕੱਢਿਆ ਬਾਈ 5-6 ਕਿਲੋ ਬੌਲਾ ਕੱਢ ਕੇ ਵੱਛੀ ਨੂੰ ਪਿਆਇਆ ਹੈਗਾ ਆਪਾਂ।
ਠੀਕ ਆ। ਠੀਕ ਹੈ, ਬੱਚਾ ਵੱਛੀ ਹੈ ਨਾ?
ਹਾਂ, ਵੱਛੀ ਆ ਬਾਈ, ਬਹੁਤ ਟੌਪ ਦੀ ਜਰਸੀ ਵੱਛੀ ਦਿੱਤੀ ਆ ਬਾਈ, ਕਲਰ ਬਲੈਕ ਆ ਗਿਆ ਬਾਈ, ਆਪ ਹੀ ਜਰਸੀਆਂ 'ਚ ਪੈਂਦੀ ਆ ਬਾਈ।
ਸਹੀ ਗੱਲ ਆ, ਜਰਸੀ ਦੇ ਬੱਚੇ ਬੜਾ ਸੋਹਣਾ ਬੱਚਾ ਹੈ ਆਪ ਵੀ ਜਰਸੀ ਪੈਂਦੀ ਆ।
ਤੇ ਬਾਕੀ ਠੰਡੀ ਸੀਲ ਬੜੀ ਆ ਬਾਈ।
ਤੇ ਹਣੀ ਲੇਵਾ ਤਾਂ ਮੈਂ ਕਹਿਣਾ ਇੱਕ ਵਧੀਆ ਮੈਨੂੰ ਨੀ ਲੱਗਿਆ ਹਨਾ।
ਬਾਈ ਐਦੂੰ ਵੱਧ ਤਿਆਰੀ ਸੀ ਬਾਈ, ਆ ਫਸੀ ਫਿਰਦੀ ਸੀ ਬਾਈ ਫੁੱਲ, ਤੇ ਆਪਾਂ ਬੈਠਾ ਨਹੀਂ ਆਂਦਾ ਹੀ ਰੈਲੀ ਕੀਤੀ ਆ ਬਾਈ ਉਹ ਜੀ।
ਸਫਾਈ ਵਾਲੀ ਹੈ ਲੇਵਾ ਹਨਾ।
ਹਾਂ, ਸਫਾਈ ਬਾਹਲੀ ਆ ਬਾਕੀ ਆਈਂ ਬਾਈ ਬੈਠੇ ਰਹੋ ਬਾਈ ਯਾਰ, ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਉਹ ਨਹੀਂ ਹੈਗਾ ਗਾ, ਲੱਤ ਛਾੜ ਵਾਲੀ ਬੱਚੀ ਨਹੀਂ ਹੈਗੀ ਗੀ ਬਾਈ।
ਕਿਆ ਬਾਤ, ਲੈ ਠੰਡੀ ਠੰਡੀ, ਕਿਆ ਬਾਤ ਹੈ, ਕਹਿਣਾ ਕੁਛ। ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ। ਤੇ ਹਣੀ ਅਸਲ ਵਿੱਚ ਲੱਗਿਆ ਹੋਇਆ ਬਾਈ ਸੂਣਾ ਹਨਾ।
ਹਾਂ ਬਾਈ, ਜਾ ਜਮਾ ਇੱਥੋਂ ਤੱਕ ਫਸੀ ਫਿਰਦੀ ਸੀ ਬਾਈ ਯਾਰ, ਤੇ ਆਪਾਂ ਬੈਠਾ ਨਹੀਂ ਆਂਦਾ ਚੋਤ ਹੀ ਕੁਛ ਆਪਾਂ। ਤੇ ਬਾਕੀ ਵੱਛੀ ਬਹੁਤ ਟੌਪ ਦੀ ਦਿੱਤੀ ਆ ਮਗਰ, ਤੇ ਆਪ ਵੀ ਫੇਸ ਫੂਸ ਦਿਖਾ ਦਿਓ ਬਾਈ, ਬੜੀ ਟੌਪ ਦੀ ਆ ਬਾਈ, ਆਪ ਵੀ ਮੂੰਹ ਮਾ ਬੜਾ ਛੋਟਾ ਹੈਗਾ, ਦੰਦਾਂ 'ਚ ਹੀ ਆ ਜੇ ਬਾਈ ਵੱਛੀ ਚੌਗੂ ਹੀ ਹੋਊਗੀ।
ਸਹੀ ਗੱਲ ਆ। ਬਾਕੀ ਫੇਸ ਬੜਾ ਪਿਆਰਾ ਨਾ।
ਹਾਂ, ਫੇਸ ਬਹੁਤ ਚੰਗਾ ਬਾਈ, ਥਣ ਥੂਣ ਬਾਈ ਯਾਰ ਗਿੱਟ ਗਿੱਟ ਤੇ ਪਿਆ, ਪੀੜੀਆਂ ਦੇ ਪਾਵੇ ਵਰਗਾ ਥਣ ਪਿਆ ਬਾਈ।
ਲੈ ਥਣਾ ਥੁਣਾ ਦਾ ਗੈਪ, ਪੀੜੀ ਦੇ ਪਾਵੇ ਨਾਲ ਦਾ ਥਣ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ ਲੱਗਿਆ ਵਾ ਕਰਮ ਵਾਲੀ ਨੂੰ।
ਬਾਈ 25 ਕਿਲੋ ਦੁੱਧ ਬੜਾ ਆਰਾਮ ਨਾਲ ਖੁੱਲਾ ਪਾਉਣਾਗਾ ਬਾਈ ਜੀ ਇਹਨੇ।
ਤੇ ਹਣੀ ਖੋਲ ਦੇ ਬਾਈ, ਤੋਰ ਦੇ ਮਾੜੀ ਜੀ।
ਜੇ ਬਾਈ ਇਹਨੇ ਨਾ ਦੁੱਧ ਦਿੱਤਾ ਫਿਰ ਕੋਈ ਦਿੰਦੀ ਵੀ ਨਹੀਂ ਬਾਈ।
ਬਾਕੀ ਵਜਨ ਬਹੁਤ ਆ ਯਾਰ ਹਨਾ।
ਵਜਨ ਬਹੁਤ ਆ ਬਾਈ, ਰਾਜੀ ਆ, ਜਿਵੇਂ ਹੁਣ ਸੂਈ ਆ, ਕੋਈ ਜਾਪਾ ਨਹੀਂ ਮੰਨਿਆ, ਕੋਈ ਲਿੱਸੀ ਨਹੀਂ ਪਈ, ਕੋਈ ਹੋਰ ਨਹੀਂ ਬਾਈ।
ਸਹੀ ਗੱਲ ਆ ਬਾਈ, ਲਿੱਸੀ ਨਹੀਂ, ਲਾਵੀਂ ਨਹੀਂ, ਨਰੋਈ ਤੇ ਕਰ ਫੁੱਲ ਸੋਹਣਾ ਕਰਮ ਵਾਲੀ ਨੂੰ ਪੰਡ ਵਾਲਾ ਹਵਾਨਾ ਲੱਗਿਆ ਵਾ, ਬਹੁਤ ਸੋਹਣਾ ਫੀਡਿੰਗ ਵਾਲਾ ਲੇਵਾ ਕਹਿ ਸਕਦੇ ਆ। ਥਣਾਂ ਦਾ ਸਾਈਜ਼ ਇੱਕ ਨੰਬਰ।
ਵੱਡੀ ਬੁੱਢੀ ਆ ਬਾਈ, ਜਿੱਦਾਂ ਸੂਆ ਜਮਾ ਜਾਪਾ ਨਹੀਂ ਮੰਨਿਆ ਬਾਈ, ਕੁੱਖਾਂ ਐ ਚੱਕੀ ਫਿਰਦੀ ਆ ਬਾਈ।
ਬਾਕੀ ਹਣੀ ਸੂਆ ਨਹੀਂ ਮੰਨਿਆ ਯਾਰ।
ਚਾਰੂ ਚੂਰੂ ਬਹੁਤ ਆ ਬਾਈ, ਜਿਹੜਾ ਪਸ਼ੂ ਚਾਰੂ ਹੋਊਗਾ ਬਾਕੀ ਦੁੱਧ ਵੀ ਉਹੀ ਉਸ ਪਸ਼ੂ ਨੇ ਦੇਣਾ ਬਾਈ।
ਤੇ ਹਣੀ ਫਿਰ ਮੁੱਲ ਕਿੰਨਾ ਰਹੂ ਬਾਈ ਲੈਣ ਦੇਣ ਦਾ?
ਮੁੱਲ ਬਾਈ ਆਪਾਂ ਬਾਹਲਾ ਨਹੀਂ ਕਰਦੇ, ਕੋਈ 90 ਨਹੀਂ ਕਰਦੇ, 95 ਨਹੀਂ ਕਰਦੇ, 85,000 ਦੀ ਵੱਛੀ ਦੇ ਦਾਂਗੇ ਬਾਈ ਆਪਾਂ।
ਨਾ 95 ਨਾ 90।
ਹਾਂ, 85,000 ਦੀ ਵੱਛੀ ਦੇ ਦਾਂਗੇ। ਬਾਬੇ ਨਾਨਕ ਦਾ ਜਨਮ ਦਿਨ ਆਗਾ, ਉਹਦੇ ਚ ਵੀ ਮਾਣ ਤਾਨ ਕਰ ਦਾਂਗੇ ਆਪਾਂ। ਗਾਹਕ ਹੀ ਬਣਾਉਣਾਗਾ ਇੱਕ ਬਾਈ ਆਪਾਂ।
ਠੀਕ ਆ।
ਤੇ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬਾਈ ਵੱਛੀ ਦੀਆਂ ਆਪਾਂ।
ਧਾਰਾਂ ਬਾਈ ਕਹਿੰਦਾ ਬਾਈ ਆਪਾਂ ਮਾਰ ਕੇ
ਚੁਆਈ ਚੁਈ ਦਿਖਾ ਦਿੰਦੇ ਆ ਬਾਈ ਆਪਾਂ।
ਲੈ ਚੋਣ ਚਵਾ ਦੇਖੋ, ਹਜੇ ਤਾਂ ਬੋਲਾ ਹੀ ਮਾਰਦੀ ਆ।
ਬੌਲਾ ਹੀ ਆ ਬਾਈ, ਅਜੇ ਤਾਂ ਕਾੜਾ ਕਾੜਾ।
ਸਹੀ ਗੱਲ ਆ। ਲੈ ਚੋਣ ਚਵਾ ਦੇਖੋ, ਮੋਟਾ ਮੋਟਾ ਚੋਣ ਚਵਾ। ਬਾਕੀ ਹਣੀ ਲੇਵਾ ਬਾਹਲਾ ਚੰਗਾ।
ਹਾਂ ਬਾਈ।
ਪੰਡ ਵਾਲਾ ਲੇਵਾ ਆ ਗਿਆ ਕਰਮ ਵਾਲੀ ਦੀ ਜੇ ਗੱਲ ਕਰੀਏ, ਬਹੁਤ ਸੋਹਣਾ ਹਵਾਨਾ ਕਹਿ ਸਕਦਾ ਲੈ।
ਇਹਦਾ ਬਾਈ ਭਾਲ ਭੂਲ ਆ ਗਈ ਇਹ ਤਾਂ। ਚੋਣ ਚਾਣ ਬਹੁਤ ਚੰਗਾ ਲੱਗਿਆ ਬਾਈ।
ਸਹੀ ਗੱਲ ਆ।
ਬਾਕੀ ਮੇਨ ਗੱਲ ਆਪ ਵੀ ਵੱਛੀ ਆ, ਮਗਰ ਵੀ ਵੱਛੀ ਆ ਬਾਈ। ਗੱਲਾਂ ਦੋਨੇ ਹੀ ਆ ਜਾਂਦੀਆਂ ਬਾਈ।
ਬਾਕੀ ਬਾਈ ਦੇ ਮੁੱਲ ਤਾਂ ਬਾਈ ਤੁਹਾਨੂੰ ਪਤਾ ਹੀ ਆ, ਜਮਾ ਖਿੱਚ ਕੇ ਰੱਖਦਾ ਲੈ। ਥਣਾਂ ਥਣਾਂ ਦਾ ਗੈਪ, ਇੱਕ ਨੰਬਰ ਥਣ, ਵਿੱਥੀ ਬਹੁਤ ਆ ਯਾਰ।
ਵਿੱਥ ਬਾਈ ਯਾਰ, ਇਹਨੂੰ ਅਸਲ ਪੀੜ੍ਹੀ ਦੇ ਪਾਵੇ ਵਰਗਾ ਥਣ ਕਹਿੰਦੇ ਆ ਬਾਈ, ਗਿੱਠ ਗਿੱਠ ਤੇ ਥਣ ਪਿਆ ਗਾ। ਇਹਨੇ ਵਿੱਥ ਵਿੱਥ ਤੇ ਥਣ ਪਿਆ ਗਾ ਬਾਈ।
ਬਾਕੀ ਨਾ ਕੁਆਲਿਟੀ ਬੋਲਦੀ ਆ ਵੈੜ ਦੀ, ਮੈਂ ਕਹਿਣਾ ਜਿੰਨਾ ਮਗਰ ਨੂੰ ਓਨਾ ਹੀ ਮੂਹਰ।
ਚਾਰ ਚੁਫੇਰੋਂ ਬਾਈ ਇੱਕੋ ਜਿਹੀ ਪਈ ਆ, ਗੁੰਦਮੀ ਪਈ ਆ, ਯਾਰਡ ਦੇ ਸਿਰਹਾਣੇ ਵਰਗੀ ਪਈ ਆ, ਜਿਹਨੂੰ ਕਹਿ ਦਿੰਦੇ ਆ ਅਗਲਾ ਅਸਲ।
ਸਹੀ ਗੱਲ ਆ। ਤੇ ਮੁੱਲ ਵੀ ਬਾਈ ਨੇ ਬਾਈ ਅੱਜ ਦਾ
ਜਾਇਜ਼ ਹੀ ਕੀਤਾ ਬਾਈ ਆਪਾਂ ਮੁੱਲ, ਬਾ ਮਾਣ ਤਾਨ ਕਰ ਦਿਆਂਗੇ, ਭਾਵੇਂ ਇੱਧਰ ਦੀ ਐਂ ਬੈਠੇ ਰਹੋ, ਐਂ ਹੱਥ ਫੇਰੀ। ਬਾਈ ਟਾਇਟ ਬਹੁਤ ਸੀਗੀ ਵੱਛੀ, ਹੌਲੀ ਕੀਤੀ ਆ ਆਪਾਂ।
ਠੀਕ ਆ।
ਹਾਂ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵੱਛੀ ਆਵੇ ਵੈੜ ਮੰਨ ਕੇ ਚੱਲੋ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।